ਕਹਿੰਦੇ, ਇਹਨੂੰ ਕੀ ਕਹਿੰਦੇ, ਮਧਾਣੀ ਜੁੱਟ? ਆਹ ਵਾਲਾ। ਇਹਦੇ ਵਿੱਚੋਂ ਬੀਜ ਛੋਟਾ ਛੋਟਾ ਕੱਢ ਕੇ ਤੇ ਉਹ ਖਾਈ ਜਾਂਦੀ ਹੈ।
ਦਾ ਪਤਾ ਰਹਿੰਦਾ, ਜਿੱਦਾਂ ਕਿ ਇੱਕ ਦਿਨ ਪਹਿਲਾਂ ਸਾਨੂੰ ਦੱਸ ਦਿੰਦੀ ਹੈ ਵੀ ਆਹ ਕੁਛ ਹੋਣਾ। ਤੇ ਅੱਜ ਕੀ ਦੱਸ ਰਹੀ ਸੀ ਸਵੇਰੇ, ਆਪਾਂ ਕੀ ਕਰਨਾ? ਪਾ ਰਹੀ ਹੈ ਡੋਲੜੀਆਂ ਵਿੱਚ, ਇੱਕ ਪਾਸੇ ਮੈਂ ਲੈ ਜਾਊਂਗਾ ਲੇਬਰ ਦੀ ਚਾਹ ਤੇ ਇੱਕ ਪਾਸੇ ਇਹ ਲੈ ਜਾਏਗੀ। ਤੇ ਚਾਹ ਰੋਜ਼ ਦੀ ਸਾਡੇ ਐਵੇਂ ਪਤੀਲੇ ਬਣਦੇ ਆ।
ਤਿਆਰ ਕਰ ਰਹੇ ਹਾਂ, ਜ਼ਮੀਨ ਤਿਆਰ ਕਰਕੇ ਫਿਰ ਆਪਾਂ ਉੱਤੋਂ ਬੀਜ ਛਿੜਕ ਦੇਵਾਂਗੇ ਤੇ ਸਾਰਾ ਹੋ ਜਾਏਗਾ, ਵਧੀਆ ਉੱਗ ਜਾਏਗਾ। ਆਲੀ ਦੇ ਵਿੱਚ ਬਹੁਤ ਛੇਤੀ ਉੱਗਦਾ ਬੀਜ। ਜਣੇ ਭਰ ਰਹੇ ਡੱਗੀ, ਕਿਸੇ ਨੂੰ ਆਵਾਜ਼ ਮਾਰੀ, ਕੋਈ ਆਇਆ ਨਹੀਂ ਤੇ ਮੋਟਰ ਛੱਡ ਕੇ ਕੱਲੀ ਜਣੀ ਭਰਨ ਲੱਗ ਗਈ। ਤੇ ਕਿਉਂਕਿ ਇੱਥੇ ਆਖੇ ਬਹੁਤ ਹੀ ਕੱਟ ਲੱਗਦੇ ਨੇ, ਕੋਈ ਕਿਸੇ ਦਾ ਕਹਿਣਾ ਨਹੀਂ ਮੰਨਦਾ। ਮੈਂ ਲਿਆਂਦਾ ਲੇਬਰ ਵਾਸਤੇ ਠੰਡਾ ਪਾਣੀ, ਨਾਰਾਜ਼ ਹੁੰਦੇ ਸੀ, ਕੋਈ ਕਹਿੰਦਾ ਬੋਤਲ ਲਾਵਾਂਗਾ, ਫਰਿੱਜ ਚੱਲਦੀ ਨਹੀਂ, ਕਿੱਥੋਂ ਠੰਡਾ ਪਾਣੀ ਲਿਆਵਾਂ। ਹੁਣ ਜਿਹੜੀ ਵੀ ਜਿੰਨੀ ਬਰਫ਼ ਬਣੀ ਸੀ ਤਿੰਨ ਚਾਰ ਡੋਂਗਿਆਂ ਦੀ, ਉਹ ਵਿੱਚ ਪਾ ਕੇ ਲੈ ਆਈ ਹਾਂ। ਮੈਂ ਕਿਹਾ ਇਹਨਾਂ ਦਾ ਗੁਜ਼ਾਰਾ ਹੋ ਜਾਏ। ਕੋਈ ਆਂਦਾ ਵੀ ਮੈਂ ਕੰਡੇ ਵਾਲੇ ਨਰਮੇ ਵਿੱਚ ਨਹੀਂ ਜਾਂਦਾ। ਇਹਨੂੰ ਆਖਿਆ, ਭਾਈ ਤੂੰ ਵੇਖ, ਤੇਰੀ ਦਿਹਾੜੀ ਪੈਂਦੀ ਤੇ ਚੁੱਗ ਲੈ, ਨਹੀਂ ਦਿਹਾੜੀ ਪੈਂਦੀ ਮੰਜੇ ਸੁੱਤਾ ਰਹਿ।
ਇਹ ਵੀ ਜਿਹੜਾ ਵੀ ਸਾਨੂੰ ਦੇਸ਼ਾਂ ਵਿਦੇਸ਼ਾਂ ਤੋਂ, ਧਰਤੀ ਦੇ ਕਿਹੜੇ ਵੀ ਕੋਨੇ ਤੋਂ ਵੇਖ ਰਿਹਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਆਪਾਂ ਵੀਡੀਓ ਕਰ ਰਹੇ ਹਾਂ ਸਟਾਰਟ, ਤੇ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਪਏ ਹਾਂ ਕਿ ਅੱਜ ਆਪਾਂ ਇਸ ਲੇਬਰ ਕੋਲ ਆਏ ਹਾਂ। ਇਹ ਇੱਥੇ ਨਰਮਾ ਚੁੱਗ ਰਹੇ ਹੈਗੇ ਤੇ ਨਰਮਾ ਵੀ ਵਾਹਵਾ ਖਿੜ ਗਿਆ ਸਾਰਾ ਹੀ। ਹੁਣ ਟੀਂਡੇ ਤਾਂ ਇਹਦੇ ਉੱਪਰ ਬਸ ਥੋੜ੍ਹੇ ਥੋੜ੍ਹੇ ਰਹਿ ਗਏ, ਦੋ ਚਾਰ ਚਾਰ ਹੀ ਮਗਰ ਤਾਂ, ਹਨਾ ਪਾਊ ਜੀ? ਤੇ ਜ਼ਿਆਦਾ ਤਾਂ ਇਹ ਖਿੜ ਚੁੱਕਿਆ ਹੈ ਤੇ ਉਹ ਵਿੱਚ ਇੱਧਰ ਪਿੱਛੇ ਵੀ ਲੱਗੀ ਹੋਈ ਹੈ ਲੇਬਰ, ਤੇ ਅੱਜ ਇਹ ਖਿੰਡ ਕੇ ਲੱਗੇ ਬੈਠੇ ਆ। ਤੇ ਉਹਨਾਂ ਦੀ ਕੱਲ੍ਹ ਪਾਥਾਂ ਰਹਿ ਗਈਆਂ ਸੀ ਪਿੱਛੇ, ਉਹ ਹਜੇ ਲੱਗੇ ਹੋਏ ਆ। ਤੇ ਭੈਣ ਹੋਰਾਂ ਨੇ ਤਾਂ ਕੱਢ ਲਈਆਂ ਪਾਥਾਂ, ਤੇ ਇੱਧਰ ਸਿਰ ਖੁਰਕਦੀ ਪਈ ਹੈ ਪਰਾਂ ਦੀ ਮੂੰਹ ਕਰਕੇ। ਤੇ ਉਹਨੇ ਕਿਹਾ ਵੀ ਆਪਣੀ ਵੀਡੀਓ ਨਾ ਵੀ ਬਣੇ ਵਿੱਚ। ਤੇ ਵੇਖਣ ਆਈ ਹੈ ਇੱਧਰ।
ਤੇ ਮੈਂ ਕਿਹਾ ਵੀ ਅੱਜ ਚਲਦੇ ਆਂ, ਗੇੜਾ ਮਾਰ ਕੇ ਆਉਣੇ ਲੇਬਰ ਬਣੇ, ਕਿਉਂਕਿ ਆਪਾਂ ਗਏ ਨਹੀਂ ਤੇ ਨਾਲੇ ਮੈਂ ਥੋੜਾ ਜਿਹਾ ਆਪਾਂ ਪਤਾ ਕਰ ਲੈ ਆਈਏ, ਗੱਲਾਂ ਬਾਤਾਂ ਕਰ ਆਈਏ।
ਚਲੋ ਵਧੀਆ ਕੀਤਾ।
ਦਾਬਾ ਦੂਬਾ ਲਾ ਆਈਏ, ਲੇਬਰ ਐਵੇਂ ਤਾਂ ਸੂਤ ਨਹੀਂ ਹੁੰਦੀ। ਅੱਛਾ। ਇਹ ਵਿੱਚ ਪਏ ਲੰਮੇ, ਕਹਿੰਦੇ ਹੌਲੇ ਹੌਲੇ ਲੱਗੇ ਖੜੇ ਆ, ਤਾਂ ਮੈਂ ਇਹਨਾਂ ਨੂੰ ਕਿਹਾ ਚਲਦੇ ਇਹਨਾਂ ਨੂੰ ਕਹਿੰਦੇ ਕਰੋ ਕੰਮ ਜਲਦੀ।
ਚਲੋ ਕੋਈ ਨਹੀਂ, ਕੰਮ ਤਾਂ ਆਪਦਾ ਇਹਨਾਂ ਨੂੰ ਪਤਾ ਵੀ ਇਹ ਜਿੰਨਾ ਚੁੱਗਾਂਗੇ ਉਨਾ ਹੀ ਇਹਨਾਂ ਨੂੰ ਫਾਇਦਾ ਹੈ। ਇਹਦੇ 'ਚ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਹੈ ਨਾ? ਨਰਮੇ ਦੇ ਵੈਸੇ ਇੱਕ ਗੱਲ ਹੈ, ਇੰਨਾ ਕਹਿਣ ਦਾ ਕੋਈ ਫਾਇਦਾ ਜਿਹਾ ਨਹੀਂ ਵੀ ਜਲਦੀ ਕਰੋ, ਜਲਦੀ ਕਰੋ, ਉਹ ਹੋ ਜੇ ਨਾ। ਜਿੰਨਾ ਜਲਦੀ ਆਪ ਹੀ ਚੁੱਗਣਗੇ ਉਨਾ ਹੀ ਫਾਇਦਾ ਇਹਨਾਂ ਨੂੰ, ਹਨਾ?
ਚੁੱਗਣਗੇ ਤਾਂ ਬਣ ਜਾਏਗਾ, ਸ਼ਾਮ ਨੂੰ ਦਿਹਾੜੀ ਪਾ ਲੈਣਗੇ, ਨਾ ਚੁੱਗਣਗੇ ਤਾਂ ਬਸ ਫਿਰ।
ਹੋਰ ਕੀ, ਸਹੀ ਗੱਲ ਹੈ।
ਹੁਣ ਆਪਾਂ ਚੱਲੀਏ, ਚਾਹ ਬਣਾ ਕੇ ਲਿਆਈਏ।
ਤੇ ਆ ਆਪਣੇ ਭਾਊ ਦੇ ਜਵਾਕ ਹੈਗੇ ਨੇ, ਇੱਧਰ ਲੱਗੇ ਖੜੇ ਨੇ ਤੇ ਇਹ ਨਾ ਪਰਾਂ ਪਰਾਂ ਭੱਜਦੇ ਆ। ਤੇ ਇਹ ਸਾਡਾ ਕੈਮਰਾ ਦੂਜਾ ਹੈ, ਇਹਦੇ ਚ ਐਂ ਜਿੰਨੇ ਮਰਜ਼ੀ ਤੁਸੀਂ ਨੇੜੇ ਆ ਜਾਓਗੇ, ਚਾਹੇ ਉਹ ਖੜੇ ਰਹੋ ਕਿੱਧਰ ਮਰਜ਼ੀ। ਹਾਂ, ਇਹ ਸਾਨੂੰ ਜਿਹੜੇ ਵੀਰ ਨੇ ਸਾਨੂੰ ਫੋਨ ਦਿੱਤਾ ਨਾ, ਇਹ ਬਹੁਤ ਵਧੀਆ ਫੋਨ ਹੈਗਾ। ਹਾਂ, ਰੱਬ ਉਹਨਾਂ ਦਾ ਭਲਾ ਕਰੇ ਜਿਨ੍ਹਾਂ ਨੇ ਸਾਨੂੰ ਫੋਨ ਦਿੱਤਾ ਤੇ ਜਿਹੜੇ ਅਸੀਂ ਵੀਡੀਓ ਬਣਾ ਰਹੇ ਹਾਂ ਲੌਂਗ ਵੱਡੀਆਂ ਵੱਡੀਆਂ। ਤੇ ਅੱਜ ਦਾ ਜਿਹੜਾ ਹੈ ਆਪਾਂ ਦਿਨ ਪੂਰਾ ਹੀ ਵਧੀਆ ਨਿਕਲੂਗਾ ਆਪਣਾ, ਕਿਉਂਕਿ ਕੁਛ ਗੱਲਾਂ ਬਾਤਾਂ ਆਪਾਂ ਉਸ ਲੇਬਰ ਨਾਲ ਵੀ ਚੱਲ ਕੇ ਕਰਾਂਗੇ ਤੇ ਦੂਜੇ ਸਾਰਿਆਂ ਨਾਲ ਕਰਾਂਗੇ। ਤੇ ਇੱਧਰ ਸੋਚ ਚ ਹੋ ਗਈ, ਪਤਾ ਨਹੀਂ ਕਾਹਦੀਆਂ ਸੋਚਾਂ ਹੋ ਗਈਆਂ।
ਤੇ ایہناں ਨੂੰ ہر گل دا پتہ رہندا، جداں کہ اک ਦਿਨ ਪਹਿਲਾਂ سانوں ਦੱਸ دیندی اے وی آہ کچھ ہونا۔ تے اج کی دس رہی سی سویرے آپاں کی کرنا؟
کچھ نہیں، کچھ نہیں کیتا۔
ہاں سچ، ایہنوں ਸੂਟ وی لے کے دینا ਤੇ پیسے اج فیر ہے نہیں گے، کل آیا۔ تے ہن پتہ لگدا کی بندا۔
ਸੂਟ ہی ਸੂਟ ہیگے نیں، کچھ وی نہیں۔
ਸੂਟ منگدی اے، کروا چوتھ والے ਦਿਨ پانا۔ گھگرا؟ ہاں۔
کچھ نہیں پانا۔
چلو، لگ جانا پتہ کی پانا۔
بنا رہے آں چاہ پانی۔ چاہ بنا کے تے آپاں لیبر واسطے لے کے جا رہے آں۔ تے موسم وی ہو رہیا خراب، کیونکہ بدل بدل تھوڑے بہت آ گئے نیں۔ اس کر کے میں کہیا چلو ہن چاہ ਬਣਾ ਕੇ ਲੈ ਕੇ ਚਲਦੇ آں۔ تے ستے پئے نیں ایتھے، میں ایہناں نوں کہیا، میں کہیا تسی ਵੀਡੀਓ ਸ਼ੂਟ کر دیو۔ تے اج فون ویکھ رہے نیں، کل جو آپاں ਵੀਡੀਓ ਅਪਲੋਡ کری سی، تے اس کر کے میں ایہہ ਵੀਡੀਓ نوں کر رہی آں ਸਟਾਰਟ۔ تے آپاں ਚਲਦੇ آں ਚਾਹ ਪਾਣੀ لے کے۔ تے اپنے روز دا ہی کم جیہڑا ہے، آپاں چاہ ਲੈ ਕੇ جانی تے کم تاں چلدے رہندے۔ اج تہانوں کچھ نواں وکھاواں گے، آپاں نواں کچھ کراں گے ਵੀਡੀਓ دے وچ، کیونکہ ਰੈਗੂਲਰ اک چیز آپاں نہیں پا سکدے۔ اس کر کے آپاں ہن پتیلا تاں چاہ والا تہانوں ویکھ ہی رہیا وی چڑھ رہیا، ایہہ لے کے جانے، کیونکہ لیبر بہت زیادہ کاہلی پے جاندی چاہ واسطے، کیونکہ چاہ تے ہی کم چلدا ہے۔ فیر اوہناں نے 12-1 وجے روٹی کھانی ہوندی ہے تے چاہ دے کے آؤنی آ، فیر آپاں پٹھے وڈھنے آ گاں واسطے، پٹھے وڈھ کے پاؤنے آ وچھی نوں۔ تے چلدے آں جی، پہلاں دے کے آؤنے آں چاہ آپاں۔
ہاں جی، ہن ਲੇਬਰ ਦੀ ਚਾਹ ਲੈ ਕੇ ਜਾ ਰਹੇ آں ਤੇ ਚਾਹ ਪਾ ਰਹੀ ਹੈ ਡੋਲੜੀਆਂ وچ۔ اک پاسے میں لے جاؤں گا ਲੇਬਰ ਦੀ ਚਾਹ ਤੇ اک پاسے ایہہ ਲੈ جائے گی۔ ਤੇ ਚਾਹ ਰੋਜ਼ ਦੀ ساڈے ایویں ਪਤੀਲੇ بندے آ۔
چاہ نال جنا مرضی ددھ پا لے، پتہ نہیں چاہ کیوں نہیں صحیح بندی، سمجھ نہیں، پتی خراب ہے۔
ایویں دی بندی ہوندی، اینی چاہ چ فیر ایویں ہی ہوندا۔ ہن اینا ددھ تھوڑی چلدا ہے جنا تسی
پاتا، وڈا جگ، ڈیڑھ جگ ددھ۔
اینا تھوڑی پائی دا ہوندا، تھوڑے پایا کر۔
صحیح بندی نہیں، کوئی دقت ہے ਚਾਹ ਪੱਤੀ ਨੂੰ۔ تاں آپاں بناؤنے آں نا چاہ، دو ਕੱਪ تاں ਵਧੀਆ بندی ہے۔
اوس حساب نال ہی بندی ہے۔ تے ایدھر اپنا گھر دے ویکھو، سامان سارا ایویں ہی پیا، کیونکہ ہن کم دھندا بہت زیادہ ہو گیا تے تاں کر کے۔ تے اپنا ਟਰੈਕਟਰ کھڑا، اوہ نرما اوتھے رکھیا بیٹھے آں۔ تے ہجے ਲਾਈਟ آئی نہیں گی ਤੇ ਗਾਈਆਂ آ گئیاں ਪਾਣੀ ਪੀਣ واسطے۔
اوہناں نے تاں پانی پینا، کوئی کھل کھا کے گئی، ਲਾਈਟ آ گئی۔
آ گئی؟
مینوں تاں آواز ہی آ رہی وی آ گئی۔
چل چھڈدے آں، ਲਾਈਟ ਆ گئی تاں۔ چل بھر لے فیر، میں ਲਾਈਟ چھڈ کے آؤنا۔
چل چاہ میں پا لینی آں۔ جی آپاں ہن آ گئے، آپاں اسی دونوں جنے لاؤنے آں ਸਬਜ਼ੀ۔ تے ਸਬਜ਼ੀ اپنی رہ گئی سی۔ ہن آپاں کی لاواں گے؟ آپاں لاواں گے ਟਮਾਟਰਾਂ ਦੀ، پیازاں دی ਪਨੀਰੀ، کیونکہ اوہ ਪਨੀਰੀ جی ہو جائے، ਪਨੀਰੀ تاں ہے نہیں کہ بیج لاواں گے، روپ ہو جائے گی، نکل جائے گی۔ فیر اس توں بعد آپاں پٹ کے دوسری ਜਗ੍ਹਾ تے لا داں گے، جنی کو ہے آپاں لا دینے آں۔ تے پچھلی واری جیہڑے اسی ਟਮਾਟਰ لائے سی، بہت زیادہ ਟਮਾਟਰ ہوئے سی، پچھو ہی نہ، کھادے نہیں جاندے سی، اینے ਟਮਾਟਰ ہو گئے سی۔ تن چار بوٹے سیگے ਟਮਾਟਰ، روز دے ਕਿਲੋ، 2 ਕਿਲੋ، 3 ਕਿਲੋ لیندے سی، سیٹھاں نوں وی دتے سیگے۔ تے اس واری محنت کردے آں، دیکھدے آں کی رنگ لے کے آؤندی ہے۔ چلیے لاؤنے آں ਸਬਜ਼ੀ جی۔ تے پہلاں میں آلی پا لینی آں دو تن بٹھلیں ਦੇ وچ، تن چار، تے فیر کیونکہ جلدی نکل آؤندی ہے نا سب آلی نال۔ ٹھیک ہے جی، کردے آں ایہہ کم تے تہانوں وکھاؤنے آں آپاں بیج دی۔ اپنی روڑی لائی ہوئی سی، اوہدے توں آلی میں ساری لیا لیا کے بٹھلاں نال پاؤنی آں۔ اج دی ਵੀਡੀਓ تہانوں بہت ودھیا ملن، ساری ਵੀਡੀਓ وچ میں تہانوں ویکھن والی آں اج دی ਵੀਡੀਓ وچ۔
ਆਹ ਵੇਖੋ ਜੀ, آپاں ایداں ایداں کر کے کھلار داں گے تے آپاں لے کے، میں لے آؤنی تن چار بٹھل، چلدے آں جلدی جلدی۔ آہ اپنا دوسرا بٹھل ہیگا، تن چار ہی بٹھل پین گے، ہے نا؟
لسناں دے تاں توں
ایہہ ہو جان گے، ایہناں دا کوئی ڈر نہیں، ایہناں نے ਹੋ جانا۔ جی، آہ ویکھو جی، آپاں لا رہے آں سبزی دی آہلی پا تی ہیگی۔ آہلی پان توں بعد ہن کسیے نال آپاں اس طرح ਤਿਆਰ کر رہے آں، زمین ਤਿਆਰ کر کے فیر آپاں اتوں بیج چھڑک دیواں گے تے ਸਾਰਾ ہو جائے گا، ਵਧੀਆ ਉਗ جائے گا۔ ਆਹਲੀ ਦੇ ਵਿੱਚ ਬਹੁਤ ਛੇਤੀ ਉਗਦਾ اے ਬੀਜ۔ اسیں پہلاں غلطی کر لئی سی، ایویں بیجیا سی پہلی وار، فیر اگیا نہیں، فیر اسیں دوسری وار آہلی پائی، فیر سارا اک اک کن نکل آیا باہر۔ تے میرے سردار صاحب جی لگے ہوئے نیں کرن واسطے کم، تے بہت محنت کردے آں جی اسیں، سارا دن ایدھروں کم اودھر کر، ایدھروں اودھر کر، ایویں ہی چلدا رہندا۔ سارے بھین بھرا ہی ساڈے ورگے کم کردے نیں وچارے ویر بھین بھرا، کیونکہ تاں ہی تاں کہندے نا پیٹ گزارا ہوندا اے۔ کم نہ کریے تے کھاواں گے کتھوں؟ ہن تاں ہرپریت پڑھن لگ گیا، ਬਹੁਤ وڈیاں ذمہ واریاں آ گئیاں نیں سر تے، کیونکہ اوہدی فیس، وردی، ہر چیز دا دھیان رکھنا پینا اے۔ تے چلو جی، اسیں لا لئیے پوری ایہہ پنیری سبزی۔ تے ایداں ہتھاں نال لگے ہوئے نیں، ਵੇਖو کیویں کر رہے نیں۔ تے بیج چھڑک دیو۔ کیہڑا بیج چھڑکو گے پہلاں؟ ایہہ تاں مولیاں آ، ٹماٹراں دا لان گے پہلاں بیج۔ تے ٹماٹراں دا بیج ہی چھوٹا چھوٹا باریک باریک ہوندا اے۔ ہاں، ورلا سٹ۔ اک پڑی وچ تھوڑا ہی نکلدا اے نا۔ پچھلی واری میں اگے ویڈیو چ پہلاں وی دس چکی آں، میں بڑے ਟਮਾਟਰ اترے سی، بڑے زیادہ۔ ہاں۔ تاں ہن آپاں اینی تھاں تے لا تی، آپاں وٹ پا داں گے، ایدھر پنیری ایہہ اے تے اودھر اوہ اے۔ تاں گنڈھیاں دا بیج پچھلی ਵਾਰੀ لیاندا سی، سیٹھاں دتا سی، 400 روپے کلو ہیگا پیکٹ، 400 روپے دا۔
کلو نہیں، 400 دا۔
100 گرام 400 دا، 50 گرام پتہ نہیں۔ تاں ہاں جی، آپاں سبزی لا تی ہیگی اے تے سبزی آ ساری لا تی۔ ہن ایہہ لا رہے نیں، کہندے اک وٹ بنا دئیے آپاں ایہدے تے نا مونگرے کے لا تا کراں گے۔ میں کہیا چل ٹھیک اے، تسیں بنا دیو۔ تے ایہہ وٹ بنا دیندے نیں، فیر آپاں پانی لاواں گے۔ فوارہ آ گیا نا، لائٹ آ گئی تے پانی لا لیندے آں۔ تے لگے ہوئے نیں کرن واسطے۔ تے آپاں سبزی جنی سیگی اپنے کول بیج تی، تے آپاں اج سبزی دیکھدے آں، شاید اسیں دونوں جنے جائیے، اک اک پڑی ہور لے کے آواں گے سبزی۔ سیٹھاں دکان تے سانوں جانا پؤگا، کیونکہ اک تاں کاغذ وی لے کے آنا اے، اک آپاں لے کے آواں گے سبزی دا بیج وی ہور وی۔ تے ہرپریت دے آن توں پہلاں پہلاں سوچدے آں وی اسیں چلے جائیے تے لاؤندے آں سکیم کی بندا اے۔ لیبر نوں ساریاں نوں چاہ پانی پوا تا سی تے ویڈیو نہیں بنا پائے کیونکہ آپاں ٹائم ہی نہیں ملیا۔ تے ویکھیو تاراں توراں ٹٹیاں پئیاں نیں۔ آہ تاراں کیویں ٹٹ گئیاں؟
ਗਾਵਾਂ ਉਹ ਵੜੀਆਂ ਫਿਰਦੀਆਂ, ਸਾਰੀਆਂ ਤਾਰਾਂ ਟੁੱਟੀਆਂ ਪਈਆਂ। ਤੇ ਸਾਡੀਆਂ ਗਾਵਾਂ ਹੈਗੀਆਂ ਨੇ, ਤਾਰਾਂ ਤੂਰਾਂ ਤੋੜ ਕੇ ਟੱਪ ਗਈਆਂ ਨੇ ਤੇ ਹੁਣ ਉਹਨਾਂ ਨੂੰ ਲੈ ਕੇ ਆਉਣੇ। ਵੇਖ ਲਓ ਕਿੰਨੀਆਂ ਕਮੀਨੀਆਂ ਹੈਗੀਆਂ ਨੇ। ਤਾਂ ਮੈਂ ਕਹਿੰਦੀ ਸਾਰੀਆਂ ਤਾਰਾਂ ਟੁੱਟੀਆਂ ਪਈਆਂ ਤੇ ਗਾਵਾਂ ਕਿੱਧਰ ਗਈਆਂ? ਗਾਵਾਂ ਤਾਂ ਉਹ ਚਰੀ ਜਾਂਦੀਆਂ। ਉਹਨਾਂ ਨੂੰ ਪਤਾ ਵੀ ਉਹ ਤਾਂ ਇੱਥੇ ਹੈ ਨਹੀਂ ਗੇ ਤੇ ਕਰ ਲਈਏ ਕੰਮ। ਅਸੀਂ ਨਰਮਾ ਚੁਗਣ ਲੱਗੇ ਸੀ, ਹੁਣ ਚਾਹ ਪਾਣੀ ਬਣਾ ਕੇ ਭਾਂਡੇ ਧੋ ਕੇ ਆ ਗਏ ਆਪਾਂ। ਤੇ ਮੈਂ ਹੁਣ ਆਪ ਨਰਮਾ ਚੁਗੂੰਗੀ। ਮੈਂ ਕਿਹਾ ਕੋਈ 20 ਕਿੱਲੋ ਹੀ ਬਣ ਗਿਆ ਤਾਂ ਵੀ ਇੰਨਾ ਹੀ ਬਹੁਤ ਹੈ। ਤੇ ਇੱਧਰ ਇਹ ਤਾਂ ਕੰਮ ਆਪਦਾ ਲੱਗੇ ਹੋਏ ਨੇ। ਤੇ ਪਾਣੀ ਲਾਈਟ ਆਈ ਸੀ ਲੇਟ ਬਹੁਤ ਜ਼ਿਆਦਾ ਤੇ ਲੈਣਾਂ ਲੂਣਾਂ ਫੋਲ ਰਹੇ ਨੇ। ਉਹ ਵੇਖੋ ਜੀ, ਦਵਾ ਦਵ ਕਾਲਾਂ ਦੀ ਫੋਰੀ ਜਾਂਦੇ ਨੇ। ਕਿਉਂਕਿ ਸੌਂਗਾ, ਕਹਿੰਦਾ ਮੇਰਾ ਸਿਰ ਪੀੜ ਹੋਈ ਮੰਮੀ, ਸਿਰ ਦਰਦ ਕਰਦਾ। ਆਂਦਾ ਮੇਰਾ ਸਿਰ ਦਰਦ ਕਰਦਾ ਹੈ। ਹਰਪ੍ਰੀਤ ਦਾ ਨਾ ਆਂਦਾ ਮੈਂ ਸੋਣਾ ਮੈਂ ਹੁਣੇ, ਮੈਂ ਕਿਹਾ ਚੱਲ ਨਹੀਂ, ਮੈਂ 2 ਮਿੰਟ ਰੁਕ। ਤੇ ਹਰਪ੍ਰੀਤ ਆ ਗਿਆ ਆਪਣਾ ਸਕੂਲ ਤੋਂ ਤੇ ਕਹਿੰਦਾ ਮੰਮੀ ਮੇਰਾ ਸਿਰ ਦੁਖੀ ਜਾਂਦਾ ਹੈ। ਤੇ ਹੁਣ ਥੋੜੀ ਦੇਰ ਉਹਨੂੰ ਨਾ ਸਵਾ ਦਿੰਨੇ ਆਂ, ਕਿਉਂਕਿ ਉਹ ਨਾ ਫਿਰ ਸਕੂਲ ਤੋਂ ਰੈਸਟ ਹੋ ਜਾਏਗੀ। ਫਿਰ ਸਵੇਰੇ ਬਹੁਤ ਜਲਦੀ ਸਕੂਲ ਲੱਗ ਜਾਂਦਾ 6:45 ਤੇ ਵਿਚਾਰੇ ਨੂੰ 5 ਵਜੇ ਫਿਰ ਉੱਠਣਾ ਪੈਂਦਾ। ਤੇ ਹਰਪ੍ਰੀਤ ਰੋਈ ਜਾਂਦਾ ਤੇ ਮੈਂ ਜਾਨੀ ਆਂ। ਤੇ ਲੈਣਾਂ ਬਦਲ ਲਓ ਤੁਸੀਂ, ਫਿਰ ਆਪਾਂ ਡਿੱਗੀ ਵੀ ਭਰਨੀ ਹੈ ਪਾਣੀ ਵਾਲੀ। ਤੇ ਸਾਡੇ ਪਾਣੀ, ਹੈਂ?
ਹੁਣ ਬੰਦ ਪਈ ਹੈ, ਭਰ ਕੇ ਲਾ ਫਿਰ।
ਕੌਣ ਭਰੂਗਾ ਨਾਲ? ਮੈਂ ਭਰਦੀ ਹਾਂ ਡਿੱਗੀ ਪਾਣੀ ਵਾਲੀ, ਕਿਉਂਕਿ ਪਾਣੀ ਆਪਣਾ ਬੜਾ ਜਲਦੀ ਖਤਮ ਹੋ ਜਾਂਦਾ। ਲੇਬਰ ਇੰਨੀ ਹੈ ਨਾ, ਪਾਣੀ ਸਾਰੇ ਸ਼ਾਮ ਨੂੰ ਨਹਾਉਂਦੇ ਨੇ, ਕੱਪੜੇ ਧੋਂਦੇ ਨੇ, ਤੇ ਇਸ ਕਰਕੇ ਪਾਣੀ ਨਹੀਂ ਖਤਮ ਰਹਿੰਦਾ ਡਿੱਗੀ ਵਿੱਚ। ਹੁਣ ਜਾ ਕੇ ਭਰਦੀ ਹਾਂ ਪਾਣੀ ਮੈਂ। ਇੱਧਰ ਹਰਪ੍ਰੀਤ ਵੀ ਰੋ ਰਿਹਾ, ਉਹਨੂੰ ਵੀ ਸਵਾਉਣੀ ਜੀ। ਠੀਕ ਹੈ ਜੀ, ਚਲਦੇ ਹਾਂ ਮੈਂ ਭਰ। ਤੇ ਆਹ ਵੇਖੋ ਜੀ, ਮੈਂ ਭਰ ਰਹੀ ਹਾਂ ਡਿੱਗੀ, ਕੱਲੀ ਜਣੀ ਭਰ ਰਹੀ ਹਾਂ ਡਿੱਗੀ। ਕਿਸੇ ਨੂੰ ਆਵਾਜ਼ ਮਾਰੀ, ਕੋਈ ਆਇਆ ਨਹੀਂ ਤੇ ਮੋਟਰ ਛੱਡ ਕੇ ਕੱਲੀ ਜਣੀ ਭਰਨ ਲੱਗ ਗਈ। ਤੇ ਕਿਉਂਕਿ ਇੱਥੇ ਆਖੇ ਬਹੁਤ ਹੀ ਘੱਟ ਲੱਗਦੇ ਨੇ, ਕੋਈ ਕਿਸੇ ਦਾ ਕਹਿਣਾ ਨਹੀਂ ਮੰਨਦਾ, ਬਸ ਇਦਾਂ ਦੀ ਹੀ ਹੈਗੀ ਫੈਮਿਲੀ, ਪਰਿਵਾਰ। ਤੇ ਮੈਂ ਆਪਣੀ ਡਿੱਗੀ ਭਰ ਰਹੀ ਹਾਂ, ਡਿੱਗੀ ਭਰ ਦਾਂ ਕਿਉਂਕਿ ਲੇਬਰ ਹੋਰ ਔਖੀ ਨਾ ਹੋ ਨਾ। ਹੁਣ ਆਪਣੀ ਡਿੱਗੀ ਭਰ ਚੁੱਕੀ ਹੈ। ਹੁਣ ਆਪਾਂ ਜਲਦੀ ਜਲਦੀ ਬੰਦ ਕਰਕੇ ਵੀ ਆਉਣੀ। ਦੇਖੋ ਜੀ, ਡਿੱਗੀ ਭਰਤੀ, ਬੰਦ ਕਰਤੀ ਮੋਟਰ। ਹਿੰਮਤ ਹੋਣੀ ਚਾਹੀਦੀ, ਇਨਸਾਨ ਕੀ ਨਹੀਂ ਕੰਮ ਕਰ ਸਕਦਾ, ਬਹੁਤ ਕੁਝ ਕਰ ਸਕਦੀ ਹੈ। ਕਹਿੰਦੇ ਨਾ ਲੇਡੀਜ਼ ਬਹੁਤ ਕੁਝ ਕਰ ਸਕਦੀ, ਹਿੰਮਤ ਹੋਣੀ ਚਾਹੀਦੀ ਜੀ। ਆਪਾਂ ਸਾਰਾ ਕੰਮ ਕਰ ਲੈਂਦੇ ਹਾਂ, ਮੋਟਰ ਦਾ ਕੋਈ ਟੈਨਸ਼ਨ ਹੈ ਨਹੀਂ ਗੀ, ਪਰਵਾਹ ਨਹੀਂ ਕਰੀਦੀ ਕੋਈ ਨਹੀਂ ਮੰਨਦਾ, ਨਹੀਂ ਸੁਣਦਾ। ਡਿੱਗੀ ਭਰਤੀ, ਹੁਣ ਕੋਈ ਟੈਨਸ਼ਨ ਨਹੀਂ। ਸਾਹ ਤਾਂ ਚੜ੍ਹ ਗਿਆ ਇੱਕ ਵਾਰੀ, ਪਰ ਕੋਈ ਗੱਲ ਨਹੀਂ। ਆ ਵੇਖੋ, ਇਦਾਂ ਪਾਈਪਾਂ ਪੂਪਾਂ ਜਿਹੀਆਂ ਲਾਉਣੀਆਂ ਪੈਂਦੀਆਂ ਨੇ। ਕਈ ਕਹਿੰਦੇ ਹੋਣਗੇ ਨਰਮਾ ਨਹੀਂ ਚੁਗਦੀ, ਅੱਧਾ ਕੰਮ ਤਾਂ ਖੇਤ ਦਾ ਹੈਗਾ ਤੇ ਨਰਮਾ ਕੀ ਚੁਗੀਏ? ਜੇ ਇੱਧਰ ਪਾਣੀ ਪੂਣੀ ਨਹੀਂ ਲਾਉਂਦੇ, ਬਿਜਾਈ ਬਜੂਈ ਨਹੀਂ ਕਰਦੇ ਤੇ ਇੱਧਰ ਪਿੱਛੇ ਰਹਿ ਜਾਂਗੇ ਤੇ ਇਕੱਲਾ ਜਣਾ ਫਿਰ ਉਹ ਖਪਦਾ ਰਹਿੰਦਾ, ਇਸ ਕਰਕੇ ਮੈਨੂੰ ਵੀ ਨਾਲ ਕਰਨਾ ਪੈਂਦਾ। ਤੇ ਹੁਣ ਤਾਂ ਆਪਣਾ ਰਹਿ ਗਿਆ 3-4 ਦਿਨਾਂ ਦਾ ਨਰਮਾ, ਫਿਰ ਚੁਗਿਆ ਜਾਊਗਾ, ਫਿਰ ਆਪਾਂ ਵਿਹਲੇ ਆਂ। ਤੇ ਆਪਾਂ ਵਿਹਲੇ ਤਾਂ ਕੀ ਹੋਣਾ, ਕਿਉਂਕਿ ਕੰਮ ਬਹੁਤ ਜ਼ਿਆਦਾ ਹੈਗੇ ਨੇ। ਵਿਹਲਾ ਤਾਂ ਨਾਮ ਰੱਬ ਦਾ ਹੀ ਨਾਮ ਹੈ। ਕਿਸਾਨ ਬੰਦੇ, ਕਿਸਾਨ ਭੈਣਾਂ, ਬੀਬੀਆਂ, ਕੋਈ ਵੀ ਵਿਹਲਾ ਨਹੀਂ ਰਹਿ ਸਕਦਾ, ਕਿਉਂਕਿ ਤੁਹਾਨੂੰ ਪਤਾ ਕਿਸਾਨਾਂ ਦੇ ਕੰਮ ਹੀ ਇਦਾਂ ਦੇ ਆ। ਸਾਡੇ ਨਾਲ ਲੇਬਰ ਆਈ, ਸਾਡੇ ਫੋਲੋਵਰ ਆਏ, ਸਾਡੀ ਵੀਡੀਓ ਵੇਖਦੇ ਆ ਹਰ ਰੋਜ਼, ਉਹਨਾਂ ਨੂੰ ਪਤਾ ਹੈ ਵੀ ਅਸੀਂ ਕਿੰਨਾ ਕੰਮ ਕਰਦੇ ਆ। ਉਹ ਵਿਚਾਰੇ ਖੁਦ ਹੀ ਕਹਿੰਦੇ ਨੇ, ਕਹਿੰਦੇ ਬਹੁਤ ਭੱਜਾ ਦੌੜੀ ਕਰਦੇ ਆ।
ਟਾਈਮ ਹੀ ਹੈ ਨਹੀਂ ਗਾ ਸਾਨੂੰ, ਸਾਹ ਚੜ੍ਹ ਗਿਆ। ਹੁਣ ਆਪਣੀਆਂ ਗਾਵਾਂ ਹੈਗੀਆਂ ਨੇ ਜਿਹੜੀ ਦਫਾ ਹੋਣੀਆਂ, ਇਹਨਾਂ ਨੇ ਵੀ ਪਰੇਸ਼ਾਨ ਕਰ ਰੱਖਿਆ। ਤਾਰਾਂ ਤੂਰਾਂ ਪੂਰੀਆਂ ਤੋੜ ਕੇ ਤੇ ਵੜ ਗਈਆਂ ਨੇ ਵਿੱਚ ਸਬਜ਼ੀ ਦੇ, ਦੂਸਰੇ ਖੇਤ ਵਿੱਚ। ਇੱਧਰੋਂ ਕੱਢਦੇ ਆ ਉੱਧਰ, ਫਿਰ ਜਾ ਕੇ ਤਾਰਾਂ ਵੀ ਸੈੱਟ ਕਰਨੀਆਂ, ਜਾ ਕੇ ਨਰਮਾ ਵੀ ਚੁਗਣਾ। ਤੇ ਹਰਪ੍ਰੀਤ ਵੀ ਕਹਿ ਰਿਹਾ ਸਕੂਲ ਤੋਂ ਆਇਆ, "ਮੰਮਾ, ਮੇਰਾ ਸਿਰ ਦਰਦ ਕਰਦਾ ਹੈ," ਤੇ ਇਸ ਕਰਕੇ ਉਸ ਨੂੰ ਦਵਾਈ ਦੂਈ ਦਿੰਨੇ ਆ ਤੇ ਥੋੜ੍ਹੀ ਦੇਰ ਰੈਸਟ ਕਰਾਉਣੀ ਆ। ਤੇ ਉਹ ਵੇਖੋ ਜੀ, ਆਪਣੀ ਸਾਰੀਆਂ ਗਾਵਾਂ ਕਿੱਥੇ ਆ ਗਈਆਂ ਨੇ ਚਰਨ ਵਾਸਤੇ। ਇਹਨਾਂ ਨੇ ਜਿੱਥੇ ਖੁੱਲ੍ਹਾ ਛੱਡਤਾ ਨਾ, ਨਰਮੇ 'ਚ ਵੜ ਜਾਣਗੇ, ਗੋਕੜੇ ਖਾ ਲੈਣਗੀਆਂ ਸਾਰੀਆਂ, ਕੋਈ ਨਹੀਂ ਟਲਦੀ। ਤੇ ਬੜੀਆਂ ਖਰਾਬ ਹੈਗੀਆਂ ਨੇ ਸਾਰੀਆਂ। ਕਹਿੰਦੇ ਨਾ, ਇੱਕ ਭੱਜਦੀ ਹੈ ਮਗਰ ਸਾਰੀਆਂ ਹੀ ਭੱਜ ਪੈਂਦੀਆਂ ਨੇ। ਇੱਧਰ ਇੰਨੇ ਚਿੱਬੜ ਪਏ ਨੇ, ਪੁੱਛੋ ਹੀ ਨਾ, ਚਿੱਬੜ ਹੀ ਚਿੱਬੜ ਪਏ ਨੇ। ਬੰਦਾ ਕਿੰਨੇ ਕੁ ਚੁਗੇ ਚਿੱਬੜ। ਫੁੱਲ ਆ ਵੇਖੋ, ਕਿੰਨੇ ਚਿੱਬੜ ਹੀ ਚਿੱਬੜ ਦੀ ਵੱਲਾਂ ਨੇ, ਹਨਾ। ਚਲੋ ਠੀਕ ਹੈ ਜੀ, ਮੈਂ ਗਾਵਾਂ ਨੂੰ ਭਜਾਉਣੀ ਆ, ਭਜਾ ਕੇ ਲੈ ਕੇ ਜਾਣੀ ਆ, ਕਿਉਂਕਿ ਦੌੜਨਾ ਵੀ ਪੈਣਾ ਹੁਣ ਮੈਨੂੰ ਇਹਨਾਂ ਦੇ ਮਗਰ। ਇਸ ਕਰਕੇ ਕੈਮਰਾ ਆਪਾਂ ਨਹੀਂ ਪਕੜ ਸਕਦੇ। ਆਹ ਖੜੀਆਂ ਗਾਵਾਂ ਸਾਡੀਆਂ ਸਾਰੀਆਂ, ਕੋਈ ਗਵਾਰਾ ਖਾ ਰਹੀਆਂ ਨੇ, ਕੋਈ ਕੀ ਖਾ ਰਹੀਆਂ ਨੇ। ਚਲੋ ਜੀ, ਚਲਦੇ ਹਾਂ, ਠੀਕ ਹੈ, ਗਾਵਾਂ ਨੂੰ ਘਰੇ ਲੈ ਕੇ ਆਪਾਂ ਚਲਦੇ ਹਾਂ। ਚੱਲੀ ਹਾਂ ਲੇਬਰ ਦਾ ਪਾਣੀ ਲੈ ਕੇ, ਮੈਂ ਕਿਹਾ ਪਾਣੀ ਲੈ ਕੇ ਚੱਲੀਏ, ਲੇਬਰ ਨੂੰ ਪਾਣੀ ਪਵਾਵਾਂਗੇ, ਕਿਉਂਕਿ ਠੰਡਾ ਪਾਣੀ ਪੀਂਦੇ ਆ। ਤੇ ਹੁਣ ਥੋੜ੍ਹੀ ਬਹੁਤ ਫਰਿੱਜ ਠੰਡੀ ਹੋਈ ਤਾਂ ਆਪਾਂ ਮੈਂ ਕਿਹਾ ਲੈ ਕੇ ਚੱਲਦੇ ਹਾਂ ਪਾਣੀ। ਨਾਲੇ ਮੈਂ ਕੁਛ ਨਰਮਾ ਚੁਗ ਲਾਂਗੀ। ਹਰਪ੍ਰੀਤ ਦੀ ਵਰਦੀਆਂ ਵਰਦੀਆਂ ਧੋਤੀਆਂ ਸੀ, ਉਹ ਧੋ ਕੇ ਰੱਖਿਆ। ਇੱਧਰ ਆਪਣੇ ਚੱਲੇ ਜਾਂਦੇ ਫੁਆਰੇ ਲੈਣ, ਇਹਦੇ ਵਿੱਚੋਂ ਦੀ ਟੱਪ ਕੇ ਜਾਣਾ ਪਊਗਾ, ਕੁਛ ਤਾਂ ਪਊਗਾ ਪਾਣੀ ਫੁਆਰਿਆਂ ਤੇ। ਉਹ ਫੁਆਰੇ ਪੈਣਗੇ ਮੋਬਾਈਲ ਤੇ, ਸੌਰੀ, ਆਵਾਜ਼ ਹੀ ਪਤਾ ਨਹੀਂ ਬਦਲਾ ਜਾਂਦੀ ਸਾਰੀ। ਤੇ ਸਾਡੀ ਲੇਬਰ ਉਹ ਲਾਸਟ ਤੇ ਪਹੁੰਚ ਗਈ ਆ ਆਪਣੀ ਪਾਥ ਲੈ ਕੇ, ਤੇ ਨਬੇੜਾ ਕਰੀ ਜਾਂਦੀ ਵਧੀਆ। ਚਲਦੇ ਆਂ ਜੀ ਆਪਾਂ ਪਾਣੀ ਲੈ ਕੇ, ਲੇਬਰ ਨੂੰ ਪਵਾਉਣੇ ਆਂ ਪਾਣੀ, ਤੁਹਾਨੂੰ ਵਿਖਾਉਣੇ ਆਂ ਵੀ ਉਹ ਕਿਵੇਂ ਖੁਸ਼ ਹੁੰਦੇ ਕੀ ਹੈ। ਬੜੇ ਕਹਿੰਦੇ ਸੀ ਠੰਡਾ ਪਾਣੀ, ਮੈਂ ਕਿਹਾ ਲਾਈਟ ਹੀ ਨਹੀਂ ਆਉਂਦੀ, ਕਿੱਥੋਂ ਪਵਾ ਦਈਏ ਤੁਹਾਨੂੰ ਪਾਣੀ ਠੰਡਾ। ਤੇ ਮੈਂ ਲਿਆਂਦਾ ਲੇਬਰ ਵਾਸਤੇ ਠੰਡਾ ਪਾਣੀ, ਨਾਰਾਜ਼ ਹੁੰਦੇ ਸੀ, ਕੋਈ ਕਹਿੰਦਾ ਬੋਤਲਾਂ, ਮੈਂ ਕਿਹਾ ਫਰਿੱਜ ਚੱਲਦੀ ਨਹੀਂ, ਕਿੱਥੋਂ ਠੰਡਾ ਪਾਣੀ ਲਿਆਵਾਂ। ਹੁਣ ਜਿਹੜੀ ਵੀ ਜਿੰਨੀ ਬਰਫ਼ ਬਣੀ ਸੀ ਤਿੰਨ ਚਾਰ ਡੋਂਗਿਆਂ ਦੀ, ਉਹ ਵਿੱਚ ਪਾ ਕੇ ਲੈ ਆਈ ਆਂ। ਮੈਂ ਕਿਹਾ ਇਹਨਾਂ ਦਾ ਗੁਜ਼ਾਰਾ ਹੋ ਜਾਏ, ਇੱਕ ਵਾਰੀ ਠੰਡਾ ਪੀ ਲੈਣ ਪਾਣੀ, ਨਾਰਾਜ਼ ਨਾ ਹੋ ਜਾਵੇ ਲੇਬਰ, ਅਜੇ ਬੜਾ ਕੰਮ ਲੈਣਾ ਨਾ, ਤਾਂ ਕਰਕੇ। ਤੇ ਬੱਕਰੀ ਵੇਖ ਲਓ, ਵਿੱਚ ਇਹਦੇ ਪੰਗੇ, ਇਹ ਪੀਣ ਵਾਸਤੇ ਪਾਣੀ ਮੰਗਦੀ ਏ। ਜਲਦੀ ਆ ਜਾਓ। ਇੱਕ ਸਾਡੀ ਲੇਬਰ ਦੀ ਇਹ ਹੈਗੀ ਗੱਲ ਵੀ ਇਹਨਾਂ ਨੂੰ ਆਵਾਜ਼ ਮਾਰਦੀ ਨੇ ਵੀ ਇਹ ਚੀਜ਼ ਆ ਗਈ ਤੇ 50 ਹੋ ਗਏ, ਇਹਨਾਂ ਨੇ ਨਾ 50 ਆਵਾਜ਼ਾਂ ਮਰਵਾਣੀਆਂ ਨੇ, ਬਾਹਰ ਨਹੀਂ ਨਿਕਲਦੇ। ਇੰਨੀ ਢੀਠ ਹੈਗੀ ਸਾਡੀ ਲੇਬਰ, ਬਹੁਤ ਢੀਠ। ਆਹ ਵੇਖੋ ਫਿਰਦੇ ਸਾਰੇ, ਇੱਕ ਵਾਰੀ ਕਹਿ ਤਾ, ਦੋ ਵਾਰੀ ਕਹਿ ਤਾ, ਤਿੰਨ ਵਾਰੀ ਕਹਿ ਤਾ, ਨਹੀਂ ਨਿਕਲਣਾ ਬਾਹਰ। ਮੈਂ ਬਾਲਟੀ ਲੈ ਕੇ ਜਾਣੀ ਦੂਜੀ ਲੇਬਰ ਵਾਸਤੇ, ਉਹਨਾਂ ਵਾਸਤੇ ਲੈ ਜਾਣੀ, ਨਹੀਂ ਪੀਂਦੇ ਪਾਣੀ, ਫਿਰ ਐਵੇਂ ਜ਼ਿਆਦਾ ਕਿਸੇ ਨੂੰ ਕੀ ਕਹਿਣਾ, ਫਿਰ ਉਧਰ ਲੈ ਜਾਣੇ, ਉਹ ਪੀ ਲੈਣਗੇ ਵਿਚਾਰੇ। ਬੱਕਰੀ ਤਿਆਰ ਖੜੀ ਹੈ ਪਾਣੀ ਪੀਣ ਵਾਸਤੇ, ਵੇਖ ਲਓ। ਮਰ ਜਾ, ਆ ਚੰਦਰੀ ਆ। ਤੇ ਵੇਖ ਲਓ, ਇਹ ਤਿਆਰ ਹੈ ਪਾਣੀ, ਇਹਨੇ ਪੀ ਲਿਆ ਫਿਰ ਸਾਰਾ ਹੀ ਜੂਠਾ ਜਾਣਾ ਪਾਣੀ, ਤਾਂ ਕਰਕੇ ਇਹਨੂੰ ਨਹੀਂ ਪਵਾਉਂਦੇ। ਤੇ ਜਿਨ੍ਹਾਂ ਨੇ ਪਾਣੀ ਪੀਣਾ ਹੈ, ਆ ਜਾਓ, ਆ ਜਾਓ। ਤੇ ਆ ਵੇਖੋ ਜੀ, ਆਪਣੀ ਲੇਬਰ ਵਾਸਤੇ ਠੰਡਾ ਪਾਣੀ ਲੈ ਆਏ। ਤੇ ਇਹਦੀ ਜੜ, ਪਾਊ ਦੀ ਜੜ ਦਰਦ ਹੈ, ਪਰ ਫਿਰ ਵੀ ਚੀਜ਼ ਖਾਣੋਂ ਤਾਂ ਟਿਕਦਾ ਹੀ ਨਹੀਂ, ਠੰਡਾ ਪਾਣੀ ਪੀਣੋਂ। ਤੇ ਵੇਖ ਲਓ ਕੀ ਕਰਦਾ ਹੈ। ਤੇ ਸਾਰੇ ਬੈਠੇ ਆ ਪਾਣੀ ਪੀਣ ਵਾਸਤੇ। ਤੇ ਮੈਂ ਕਿਹਾ ਲੈ ਚੱਲੀਏ ਠੰਡਾ ਪਾਣੀ, ਵਿਚਾਰੇ ਐਵੇਂ ਠਰਦੇ ਫਿਰਦੇ, ਗਰਮ ਹੁੰਦੇ ਫਿਰਦੇ ਅੱਗ ਭਮੂਕੇ ਤਰ੍ਹਾਂ, ਅੱਗ ਤਰ੍ਹਾਂ।
ਇੱਧਰ ਆਏ ਨੇ ਵੀ ਬਾਈ ਵੀਰ ਨੇ ਪੁੱਛਿਆ, ਕਹਿੰਦਾ, "ਮਾਮੀ ਬੋਤਲ?" ਮੈਂ ਕਿਹਾ, "ਬੋਤਲ ਹੈ ਨਹੀਂ।" ਨਾਰਾਜ਼ ਹੋ ਕੇ ਉੱਥੋਂ ਆ ਗਿਆ। ਮੈਂ ਕਿਹਾ, "ਪਾਣੀ ਠੰਡਾ ਹੀ ਨਹੀਂ, ਕਿੱਧਰੋਂ ਲਿਆਵਾਂ? ਹੁਣ ਠੰਡਾ ਹੋਇਆ ਤਾਂ ਮੈਂ ਲੈ ਕੇ ਆਈ ਹਾਂ। ਤੇ ਲਾਈਟ ਚੱਲਦੀ ਰਹੇ ਨਾ 24 ਘੰਟੇ, ਫਿਰ ਤਾਂ ਆਪਣੇ ਰਹਿੰਦੇ ਨੇ ਪੌਂ 12। ਜੇ ਲਾਈਟ ਨਾ ਆਵੇ ਤਾਂ ਫਿਰ ਦਿੱਕਤ ਹੁੰਦੀ, ਫਿਰ ਪਾਣੀ ਠੰਡਾ ਰਹਿੰਦਾ ਹੀ ਨਹੀਂ, ਕੀ ਕਰੀਏ? ਕਿਉਂਕਿ ਲਾਈਟ ਵੀ ਸਾਡੀ 3 ਸਟਾਰ ਹੈ ਨਹੀਂ, 1 ਸਟਾਰ ਲਾਈਟ ਕੀ ਤਾਰ ਹੈਗੀ, ਉਹ ਫਰਿੱਜ ਹੈਗੀ ਆਪਣੀ, ਉਹ ਜਲਦੀ ਠੰਡੀ ਹੁੰਦੀ ਨਹੀਂ ਹੈਗੀ, ਕਿਉਂਕਿ ਉਹ ਛੋਟੀ ਹੈ ਨਾ ਫਰਿੱਜ, ਇਸ ਕਰਕੇ। ਤੇ 3 ਸਟਾਰ ਹੋਵੇ ਫਿਰ ਜਲਦੀ ਠੰਡੀ ਹੋ ਜਾਂਦੀ ਹੈ।
ਤੈਨੂੰ ਆਖਿਆ ਜਾ ਵੀ ਵੱਡੀ ਲੈ ਲੈ।
ਤੇ ਆਪਾਂ ਮਾਲਕ ਰੱਖੇ ਸੁੱਖ ਤੇ ਆਪਾਂ ਲਵਾਂਗੇ ਵੱਡੀ, ਫਿਰ ਫਰਿੱਜ ਜਿਹੜੀ ਦੋ ਬੂਹੇ ਖੁੱਲਦੇ, ਉਹ ਵਾਲੀ ਹੁਣ ਲੈਣੀ ਹੈ। ਜਿੱਦਣ ਕੋਠੀ ਪਾ ਲਈ, ਉਦਣ ਹੀ ਲੈ ਲੈਣੀ ਹੈ ਬਸ।
ਗਰਮੀ ਬੜੀ ਹੈ।
ਅੱਛਾ। ਇਲਾਕਾ ਕਿਹੋ ਜਿਹਾ?
ਬੜੀ ਗਰਮੀ ਹੈ, ਇੰਨੀ ਗਰਮੀ ਮਾਰੀ ਜਾਂਦੀ ਹੈ।
ਪੰਜਾਬ ਵਿੱਚ ਤਾਂ ਹੀ ਕੋਈ ਨਹੀਂ ਗਰਮੀ ਨਾ।
ਉਧਰ ਪਾਣੀ ਦਾ ਹੈ ਨਾ, ਬਹੁਤ ਪਾਣੀ ਆ ਗਿਆ ਨਾ।
ਅੱਛਾ।
ਪਾਣੀ ਦੀ ਭੜਾਸ ਪੈਂਦੀ ਹੈ। ਗਰਮੈਸ਼ ਆਂਦੀ ਹੈ।
ਤੇ ਆਪਾਂ ਪਾਣੀ ਪੂਣੀ ਸਾਰਿਆਂ ਨੂੰ ਪਵਾ ਕੇ ਤੇ ਆਪਾਂ ਵੀ ਲੱਗ ਗਏ ਨਰਮਾ ਚੁਗਣ। ਸ਼ਾਮ ਦਾ ਟਾਈਮ ਹੋ ਗਿਆ ਜੇ। ਸ਼ਾਮ ਦਾ ਤੇ ਕੀ, ਧੁੱਪ ਇੰਨੀ ਸਿਖਰਾਂ ਦੀ ਪੈ ਰਹੀ ਹੈ, ਪੁੱਛੋ ਹੀ ਨਾ, ਜਿਵੇਂ ਨਾ ਬੜੀ ਗਰਮੀ ਪੈ ਰਹੀ। ਤੇ ਸੂਰਜ ਵੇਖੋ ਆ ਖੜਿਆ ਉੱਤੇ ਹੀ। ਤੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਇਸ ਕਰਕੇ ਨਰਮਾ ਵੀ ਆਪਣਾ ਸਵੇਰੇ ਤੱਕ ਨਹੀਂ ਤੇ ਪਰਸੋਂ ਤੱਕ ਚੁਗਿਆ ਜਾਊਗਾ, ਕੰਮ ਕੰਪਲੀਟ ਹੋ ਜਾਏਗਾ। ਤੇ ਮੈਂ ਵੀ ਕਿਹਾ, ਮੈਂ ਕਿਹਾ ਜਿੰਨਾ ਕੁ ਮੇਰੇ ਕੋਲ ਚੁੱਗ ਹੁੰਦਾ ਮੈਂ ਚੁੱਗ ਲਾਂ, ਪਰ ਕੋਸ਼ਿਸ਼ ਤਾਂ ਬਹੁਤ ਕਰਦੀ ਹਾਂ ਮੈਂ ਚੁਗਾਂ ਨਰਮਾ, ਪਰ ਕਰਾਂ ਕੀ, ਵਿੱਚੋਂ ਜਿਹੜੇ ਕੰਮ ਨੇ ਨਾ, ਉਹ ਹੀ ਨਹੀਂ ਸਾਹ ਲੈਣ ਦਿੰਦੇ। ਕਦੀ ਕੀ ਕੰਮ ਆ ਜਾਂਦਾ, ਕਦੀ ਕੀ ਕੰਮ ਆ ਜਾਂਦਾ, ਛੋਟੇ ਮੋਟੇ ਕੰਮ ਬਹੁਤ ਨੇ। ਬਾਕੀ ਸਾਰਿਆਂ ਨੂੰ ਪਤਾ ਹੈ, ਵੀਡੀਓ ਬਣਾਉਣੀ ਵੀ ਬਹੁਤ ਔਖਾ ਕੰਮ ਹੈ, ਵਿੱਚੇ ਕੰਮ ਕਰਨਾ, ਵਿੱਚੇ ਵੀਡੀਓ ਬਣਾਉਣੀ, ਛੋਟੀ ਛੋਟੀ ਚੀਜ਼ ਨੂੰ ਕਵਰ ਕਰਨਾ ਪੈਂਦਾ ਹੈ, ਬਹੁਤ ਮੁਸ਼ਕਿਲ ਹੈ ਤੇ Hardwark ਹੀ ਕੰਮ ਹੈਗਾ। ਤੇ ਕੋਈ ਨਾ ਜੀ, ਅੱਜ ਕਰਾਂਗੇ ਤੇ ਕੱਲ੍ਹ ਨੂੰ ਸਫਲ ਵੀ ਹੋ ਜਾਵਾਂਗੇ। ਥੋੜ੍ਹਾ ਟਾਈਮ ਤਾਂ ਲੱਗੇਗਾ। ਨਰਮਾ ਕੁਛ ਆਪਣਾ ਇਦਾਂ ਦਾ ਹੈ, ਪੂਰਾ ਨਰਮਾ ਖਿੜਿਆ ਪਿਆ ਇੱਕ ਸਾਰ, ਕੋਈ ਉੱਪਰ ਦੋ ਤਿੰਨ ਤਿੰਨ ਰਹਿ ਗਏ ਨੇ ਗੋਕੜੀ, ਖੋਖੜੇ ਜਿਹੇ ਗੋਕੜੇ ਚੁਗਣ ਵਾਲੇ। ਤੇ ਬਾਕੀ ਨਰਮਾ ਵੇਖੋ ਜੀ ਆਪਣਾ। ਤੇ ਨਰਮਾ ਵੇਖ ਕੇ ਕਈ ਵੀਰਾਂ ਦਾ ਤਾਂ ਦਿਲ ਵੀ ਕਰਦਾ ਵੀ ਅਸੀਂ ਆ ਜਾਈਏ ਚੁਗਣ। ਬਹੁਤ ਸਾਰੇ ਵੀਰਾਂ ਨੇ ਕਮੈਂਟ ਕਰੇ ਵੀ ਅਸੀਂ ਨਰਮਾ ਚੁਗਣ ਆਉਣਾ। ਤੇ ਵੀਰ ਜੀ, ਹੁਣ ਤਾਂ ਆਪਣਾ ਨਰਮਾ ਫਾਈਨਲ ਹੋਣ ਵਾਲਾ ਹੈ। ਤੇ ਅੱਗੇ ਮੂੰਗਫਲੀ ਤੇ ਆਪਣੇ ਮੂੰਗੀ ਦਾ ਕੰਮ ਚੱਲੂਗਾ, ਤੇ ਜਿਹਨੇ ਸੰਪਰਕ ਕਰਨਾ ਜ਼ਰੂਰ ਕਰ ਲਿਓ। ਤੇ ਸਾਡੀ ਲੇਬਰ ਵੇਖਦੀ ਹੈ ਵੀ ਕੀ ਕਰਦੇ। ਸਾਡੀ ਲੇਬਰ ਕਹਿੰਦੇ ਆ ਵੀ ਤੂੰ ਘਰ ਦਾ ਕੰਮ ਕਰਕੇ ਤੇ ਬਾਹਰ ਖੇਤ ਦਾ ਵੀ ਕੰਮ ਕਰ ਸਕਦੀ ਹੈ। ਤੇ ਮੈਂ ਇਹਨਾਂ ਨੂੰ ਕਿਹਾ ਕੰਮ ਸਾਡੇ ਬਹੁਤ ਹੈਗੇ ਨੇ, ਬਹੁਤ ਜ਼ਿਆਦਾ, ਪੁੱਛ ਨਾ, ਜਿੰਨੇ ਵੀ ਹੈਗੇ ਨੇ ਸਾਰੇ ਕੰਮ ਕਰਾਣੇ ਪੈਂਦੇ ਆ। ਜੇ ਸਰਦਾਰ ਸਾਹਿਬ ਨਾਲ ਨਾ ਕੰਮ ਥੋੜ੍ਹਾ ਬਹੁਤ ਕਰਾਈਏ, ਜੇ ਕਿੱਧਰ ਲੱਗਿਆ ਤਾਂ ਉਹ ਵੀ ਨਾਰਾਜ਼ ਹੋ ਜਾਂਦੇ ਵੀ ਇਕੱਲਾ ਖਪੀ ਜਾਨਾ। ਉਧਰ ਆਪਣੀ ਲਾਈਨ ਵੀ ਚੱਲ ਰਹੀ ਹੈ ਤੇ ਘਰੇ ਲਾਈਟ ਛੱਡ ਕੇ ਆ ਗਏ ਤੇ ਗਏ ਨੇ, ਉਹ ਤਾਂ ਚਲੇ ਗਏ ਨੇ ਤੇਲ ਭਰਾਉਣ ਵਾਸਤੇ, ਕਿਉਂਕਿ ਡੀਜ਼ਲ ਵੀ ਖਤਮ ਹੋ ਗਿਆ ਤੇ ਆਪਣੇ ਤਵੀਆਂ ਖਰਾਬ ਹੋ ਗਈਆਂ ਨੇ, ਉਹਨਾਂ ਨੂੰ ਸਹੀ ਕਰਾਉਣ ਵਾਸਤੇ ਗਏ ਹੋਏ ਨੇ। ਚਲੋ ਜੀ, ਚੁਗਦੇ ਆ ਨਰਮਾ, ਸ਼ਾਮ ਨੂੰ ਵੇਖਦੇ ਆ ਆਪਾਂ ਕਿੰਨਾ ਨਰਮਾ ਚੁਗ ਹੁੰਦਾ ਹੈ ਆਪਣੇ ਕੋਲੋਂ, ਤੇ ਬਾਕੀ ਤੁਹਾਨੂੰ ਨਰਮੇ ਦਾ ਆਪਾਂ ਵਿਖਾ ਦਿੰਦੇ ਹਾਂ ਪੂਰਾ ਸੀਨ। ਆਹ ਦੇਖੋ ਜੀ, ਆਪਣਾ ਨਰਮਾ ਖੜਿਆ ਪੂਰਾ ਸਾਰਾ, ਚੁਗੀ ਜਾਂਦੀ, ਲੇਬਰ ਲੱਗੀ ਹੋਈ ਹੈ। ਤੇ ਨਰਮਾ ਦੂਰੋਂ ਵੇਖਦੇ ਆ ਨਾ, ਮਨ ਜਿਹਾ ਕਰਦਾ ਨਰਮਾ ਚੁਗੀ ਰੱਖੀਏ, ਛੱਡੀਏ ਨਾ, ਕਿਉਂਕਿ ਪੂਰਾ ਖਿੜਿਆ ਪਿਆ ਨਾ, ਵਧੀਆ ਨਰਮਾ ਖਿੜਿਆ ਪਿਆ ਇੱਕ ਸਾਰ। ਛੋਟਾ ਤਾਂ ਹੈ ਪਰ ਨਰਮਾ ਸੋਹਣਾ ਖਿੜ ਗਿਆ, ਤੇ ਇਸ ਕਰਕੇ ਮਨ ਨਹੀਂ ਕਰਦਾ ਛੱਡਣ ਨੂੰ। ਤੇ ਮੇਰੀ ਰਾਣੀ, ਓ ਸੌਰੀ, ਆਹ ਮੇਰੀ ਰਾਣੀ ਵੇਖ ਲਓ, ਇਹ ਮੇਰੇ ਨਾਲ ਨਾਲ ਹੀ ਹੈਗੀ, ਕਿਉਂਕਿ ਮੈਂ ਚਲੀ ਗਈ ਸੀ ਨਾ ਘਰੇ। ਹੁਣ ਇਹਨੂੰ ਪਾਣੀ ਪਵਾ ਤਾ, ਜਿੱਥੇ ਮੈਂ ਜਾਂਦੀ ਮੇਰੇ ਪਿੱਛੇ ਪਿੱਛੇ ਖੜੀ ਹੈ। ਤੇ ਵੇਖ ਲਓ ਵੀ ਪਸ਼ੂ ਵੀ ਸਿਆਣੇ ਨੇ, ਆਪਦਾ ਮਾਲਕ ਪਛਾਣ ਲੈਂਦੇ ਨੇ ਵੀ ਸਾਡੇ ਮਾਲਕ ਕਿਹੜੇ ਨੇ। ਤੇ ਇੰਨੇ ਸਿਆਣੇ ਜਾਨਵਰ ਹੈਗੇ ਨੇ।
ਨਰਮਾ ਲਿਆ ਚੁੱਗ ਤੇ ਹੁਣ ਆਪਾਂ ਚੱਲੇ ਆਂ ਘਰਾਂ ਨੂੰ। ਤੇ ਸਾਰਿਆਂ ਨੇ ਨਰਮਾ ਲਿਆ ਚੁੱਗ, ਕਿਉਂਕਿ ਇਹ ਥੋੜਾ ਜਿਹਾ ਜਿੰਨਾ ਸੀ ਆਪਾਂ ਸਾਫ਼ ਕਰਤਾ, ਬਾਕੀ ਲੇਬਰ ਆਪਣੀ ਚੁੱਗੂਗੀ ਕੱਲ੍ਹ। ਤੇ ਸਵੇਰੇ ਆਪਾਂ ਦੂਸਰੇ ਖੇਤ ਕਿਸੇ ਦੇ ਲੱਗਣਾ ਹੈ। ਚਲੋ ਠੀਕ ਹੈ ਜੀ, ਆਪਾਂ ਹੁਣ ਚੱਲਦੇ ਆਂ ਘਰਾਂ ਨੂੰ ਪੰਡਾ ਪੁੰਡਾ ਲੈ ਕੇ, ਕੀ ਬਣਦਾ ਟਾਈਮ ਨਾਲ ਹੀ। ਹਾਂ, ਹਾਂ। ਹੁਣ ਤੈਨੂੰ ਕੀ ਚਾਹੀਦਾ ਹੈ? ਨਹੀਂ, ਹੁਣ ਤੈਨੂੰ ਚਾਹੀਦਾ ਕੀ, ਤੂੰ ਐਂ ਦੱਸ ਫਿਰ। ਹਾਂ। ਨਹੀਂ, ਤੂੰ ਰੌਲਾ ਪੱਟੀ ਖੜਾ ਵੀ ਮੈਂ ਹੀ ਕਰ ਦੂੰਗਾ, ਫਲਾਣਾ ਕਰ ਦੂੰ, ਢਮਕਾਣਾ ਕਰ ਦੂੰਗਾ। ਇਹ ਆਂਦਾ ਵੀ ਮੈਂ ਕੰਡੇ ਵਾਲੇ ਨਰਮੇ ਵਿੱਚ ਨਹੀਂ ਜਾਂਦਾ। ਇਹਨੂੰ ਆਖਿਆ ਭਾਈ ਤੂੰ ਵੇਖ, ਤੇਰੀ ਦਿਹਾੜੀ ਪੈਂਦੀ ਤੇ ਚੁੱਗ ਲੈ, ਨਹੀਂ ਦਿਹਾੜੀ ਪੈਂਦੀ ਮੰਜੇ ਸੁੱਤਾ ਰਹਿ, 4 ਦਿਨ ਚੁੱਗ ਲੈ, ਤੂੰ ਰੈਸਟ ਕਰ, ਨਜ਼ਾਰੇ ਲੈ। ਰੌਲਾ ਤਾਂ ਸਾਰਾ ਇੰਦਾ ਹੀ ਹੈ। ਬਸ ਤੂੰ ਮੰਜਾ ਉੱਥੇ ਹੀ ਡਾਹ ਲਵੀਂ ਉਹਨਾਂ ਦੇ ਘਰਾਂ ਦੇ ਕੋਲ ਜਿੱਥੇ ਉਸ ਰੋਵਣਗੇ। ਅੱਜ ਸ਼ਾਮੀ ਦਾ ਬੋਰੀ ਬਿਸਤਰਾ ਚੁਕਾਓ ਉਹਨਾਂ ਦੇ ਘਰੇ। ਵੇਖ ਲਓ ਸਾਹਮਣੇ। ਇਹ ਬਾਈ ਆਂਦਾ ਵੀ ਮੈਂ ਉਹਨਾਂ ਦੇ ਘੜਿਆਂ ਨੂੰ ਹੱਥ ਲਾਵਾਂਗਾ, ਮੈਂ ਪਾਣੀ ਪੀਵਾਂਗਾ। ਤਾਂ ਅਸੀਂ ਇਹਨੂੰ ਕਿਹਾ ਵੀ ਤੂੰ ਚੱਕ ਮੰਜਾ ਜਾਵੀਂ ਉਹਨਾਂ ਦੇ ਘਰੇ, ਫਿਰ ਤੈਨੂੰ ਵਧੀਆ ਪੱਖਾ ਕੂਲਰ ਲਾ ਦੇਵਣਗੇ, ਫਿਰ ਤੇਰੀ ਸੇਵਾ ਪਾਣੀ ਹੋਵੇਗੀ। ਸਵੇਰੇ ਸ਼ਾਮ ਤੈਨੂੰ ਵੜੀਆਂ ਦੀ ਸਬਜ਼ੀ, ਪਾਪੜਾਂ ਦੀ ਸਬਜ਼ੀ ਮਿਲੇਗੀ, ਗਾਜਰਾਂ ਦੀ ਸਬਜ਼ੀ। ਹੁਣ ਚੁੱਪ ਕਰ ਗਿਆ ਕਿਉਂਕਿ ਮੈਨੂੰ ਪਤਾ ਵੀਡੀਓ ਬਣੀ, ਨਹੀਂ ਤਾਂ ਰੌਲਾ ਸਹਿ ਪੱਟੀ ਖੜਾ ਹੈ। ਬਈ ਮੇਰਾ ਤਾਂ ਨਾ, ਸਾਡਾ ਤਾਂ ਨਾ, ਮੈਂ ਹੱਸ ਹੱਸ ਕੇ ਪਾਗਲ, ਹੁਣ ਕੰਮ ਸਮਝ ਤੋਂ ਬਾਹਰ ਹੈ। ਜਦੋਂ ਕੈਮਰਾ ਬੰਦ ਹੋ ਜਾਂਦਾ ਨਾ, ਉਦੋਂ ਆਂਦਾ ਕਿ ਇਸ ਮੈਂ ਇੱਥੇ ਤਾਂ ਮੈਂ ਐਵੇਂ ਹੀ ਆ ਗਿਆ ਕਿ ਮੇਰਾ ਜੀ ਕਰਦਾ ਮੈਂ ਆਵਦੀ ਘਰ ਵਾਲੀ ਦਾ ਸਿਰ ਪਾੜ ਦੇਵਾਂ। ਤੇ ਭਰਾਵਾ, ਇੱਥੇ ਆ ਜਾ, ਕੰਮ ਨਾ ਕਰੀਂ, ਕਿਉਂਕਿ ਸਿਰ ਪਾਟ ਗਿਆ ਤੇ ਫਿਰ ਤੇਰੇ ਤੇ ਕੇਸ ਹੋਣਾ ਹੈ। ਉਹ ਬੈਠਾ, ਹੁਣ ਨਹੀਂ ਬੋਲਦਾ। ਬੋਲ। ਕਿੰਦਾ ਪਾਉ ਸਿਰ ਪਾੜੇਗਾ ਪਾਉ? ਵੇਖ ਲਓ, ਗੂੰਗਾ ਹੀ ਹੋ ਗਿਆ ਨੇ। ਥੱਲੇ ਹੀ ਸਿਰ ਕਰ। ਆਏ, ਆ ਬੰਦਾ ਸ਼ਰੀਫ ਜਿਹੜਾ ਵਿਖਦਾ ਨੇ ਨਾ, ਹੁਣ ਆਵੇਗਾ ਤੇ ਬੋਲੇਗਾ ਤੇ ਮੈਂ ਵਿਖਾਵਾਂਗੀ। ਤੇ ਸਾਰੇ ਵਿਚਾਰੇ ਇਹਦੇ ਵੇਂਹਦੇ ਪਏ ਨੇ, ਇਹਦੇ ਮੂੰਹ ਮਣੇ ਵੀ ਇਹ ਕੀ ਆਂਦਾ ਕੀ ਹੈ। ਸਮਝ ਤੋਂ ਬਾਹਰ ਹੀ ਕੰਮ ਹੋਇਆ ਪਿਆ ਇਹਦਾ ਤਾਂ। ਆ ਜਾਂਦਾ, ਖੁਰੀਆਂ ਦੱਬੀ ਜਾਂਦਾ। ਹੁਣ ਅਸੀਂ ਬਹਿ ਗਏ ਆਂ, ਸ਼ਾਮ ਦੇ 6 ਵੱਜ ਗਏ ਨੇ ਤੇ ਮੇਰੀ ਗਾਂ ਦਾ ਦੁੱਧ ਕੱਢਣ ਦਾ ਵੀ ਟਾਈਮ ਹੋ ਗਿਆ ਤੇ ਆਪਾਂ ਹੁਣ ਚੱਲਦੇ ਆਂ ਘਰਾਂ ਨੂੰ। ਅੱਜ ਟਾਈਮ ਨਾਲ ਰੋਟੀ ਪਾਣੀ ਬਣਾ ਲਾਂਗੇ, ਨਹੀਂ ਤਾਂ ਰਾਤ ਨੂੰ ਸਬਜ਼ੀ ਵਿੱਚ ਫਿਰ ਘੁਗੇ ਰਿੰਨਣੇ ਪੈਂਦੇ, ਮਕੌੜੇ ਜਿਹੇ ਪੈਂਦੇ ਨੇ, ਛੋਟੇ ਛੋਟੇ ਜਾਨਵਰ ਨਿਰੇ। ਤੇ ਬਹੁਤ ਔਖਾ ਹੈ ਕਿਸਾਨੀ ਕਰਨੀ, ਖੇਤੀ ਕਰਨੀ। ਰਾਤ ਨੂੰ ਇੱਥੋਂ ਕੰਮ ਕਰਕੇ ਜਾਣਾ, ਰੋਟੀਆਂ ਪਕਾਣੀਆਂ, ਫਿਰ ਜਾ ਕੇ ਕੱਪੜੇ ਧੋਣੇ, ਨਹਾਣਾ ਧੋਣਾ, ਕਿੰਨਾ ਔਖਾ ਕੰਮ ਹੈ ਨਾ, ਵਿਚਾਰੇ ਕਰਨਾ ਹੀ ਪੈਂਦਾ ਸਾਰਿਆਂ ਨੂੰ। ਤੇ ਆਪਾਂ ਸਾਰੇ ਜਣੇ ਬੈਠੇ ਆਂ, ਗੱਲਾਂ ਬਾਤਾਂ ਕਰ ਰਹੇ ਆਂ, ਭੈਣਾਂ ਬੀਬੀਆਂ ਸਭ। ਤੇ ਆਪਣੇ ਕਪਾਹ ਵੇਖ ਲਓ, ਮੁਰਕ ਇੰਨੀ ਵੱਡੀ ਵੱਡੀ ਹੋ ਗਈ ਹੈ ਤੇ ਵਿੱਚ ਵੇਖ ਲਓ, ਕੋਈ ਦਿਖਦਾ ਹੀ ਨਹੀਂ, ਕਿੰਨੀ ਵੱਡੀ ਵੱਡੀ ਹੈ।
ਆਹ ਵੇਖ ਲਓ।
ਮੈਂ ਤੇਰੇ ਮਾਮੇ ਕੋਲ ਜਾਵਾਂਗੀ, ਫਿਰ ਤੇਰੇ ਮਾਮੇ ਨੂੰ ਆਖਾਂਗੀ।
ਤੇ ਆਹ ਪਤਾ ਨਹੀਂ ਤੋੜ ਤੋੜ ਕੇ ਕੀ ਖਾਂਦੀ ਹੈ, ਕੀ ਖਾਂਦੀ ਹੈ ਨੀ?
1000 ਰੁਪਇਆ ਕਰਾ ਦੇ।
ਤੂੰ।
ਆਹ ਹੁੰਦਾ ਨਾ ਸਵੇਰੇ ਹਟ ਹੀ ਆਵੇਗਾ।
ਵੇਖ ਲਓ, ਪੰਜਾਬੀਆਂ ਦੇ ਕੰਮ ਵੇਖ ਲਓ।
ਕੀ ਗੱਲ, ਇੰਨੇ ਦਿਨ ਮੋਟਰਸਾਈਕਲ ਤੇ।
ਆਹ ਆਪਣੇ ਕੀ ਕਹਿੰਦੇ, ਇਹਨੂੰ ਕੀ ਕਹਿੰਦੇ, ਮਧਾਣੀ ਜੁੱਟ? ਆਹ ਵਾਲਾ। ਇਹਦੇ ਵਿੱਚੋਂ ਬੀਜ ਛੋਟਾ ਛੋਟਾ ਕੱਢ ਕੇ ਤੇ ਉਹ ਖਾਈ ਜਾਂਦੀ ਹੈ, ਬੜਾ ਵਧੀਆ ਲੱਗਦਾ ਹੈ। ਤੇ ਲੋਕੀ ਕਈ ਤਾਂ ਕਹਿਣਗੇ ਵੀ ਘਾਹ ਹੈ, ਘਾਹ ਖਾਈ ਜਾਂਦੇ ਪਸ਼ੂਆਂ ਵਾਲਾ ਖਾਣਾ। ਤੇ ਬਹੁਤ ਵਧੀਆ, ਛੋਟੇ ਛੋਟੇ ਹੁੰਦੇ ਸੀ ਨਾ ਜਦੋਂ ਆਪਾਂ ਬਚਪਨ ਸੀ, ਉਦੋਂ ਖਾਂਦੇ ਹੁੰਦੇ ਸੀ ਕਿ ਨਮੋਲੇ ਕੱਢ ਕੇ ਆਹ ਜਿਹੀ ਚੀਜ਼ਾਂ, ਤੇ ਉਦੋਂ ਵਧੀਆ ਲੱਗਦੇ ਸੀ, ਹਨਾ।
ਹੋਰ ਕੁਛ ਵੀ ਨਹੀਂ ਹੈ।
ਤੇ ਇੱਧਰ ਵੇਖਿਆ, ਗੱਲਾਂ ਸੁਣੀ ਜਾਂਦੀ ਹੈ, ਵੇਖ ਲਓ, ਮੂੰਹ 'ਚ ਡੱਕਾ ਉਵੇਂ ਇਹਦੇ ਪਿਆ ਤੇ ਉਹਦੀ ਗੱਲਾਂ ਸੁਣਦੀ ਵੀ ਕਿਹਦੇ ਨਾਲ ਗੱਲ ਕਰੀ ਜਾਂਦੀ। ਬੱਕਰੀ ਸਾਡੀ ਸਾਰੀ ਗੌਰ ਰੱਖਦੀ ਹੈ। ਤੇ ਇਹਦੀ ਵਿਚਾਰੀ ਦੀ ਮਾਂ ਮਰ ਗਈ ਤੇ ਰਹਿ ਗਈ ਹੁਣ ਸਾਡੇ ਜੋਗੀ ਵਿਚਾਰੀ।
ਫਿਰ 15 ਪੈ ਗਿਆ ਸੁਨੀਤਾ ਦਾ।
ਤੇ ਆ ਵੇਖੋ ਜੀ, ਆਪਾਂ ਕੱਢ ਰਹੇ ਹੁਣ ਪੰਡਾਂ ਬਾਹਰ। ਮੈਂ ਥੋੜਾ ਜਿਹਾ ਚੁੱਕਿਆ ਸੀ, ਚੁੱਕ ਕੇ ਮੈਂ ਤਾਂ ਉਹਨਾਂ ਦਾ ਲੈ ਚੱਲੀ ਆਂ। ਤੇ ਸਾਰੀ ਲੇਬਰ ਨੂੰ ਕਹਿ ਤਾ, ਮੈਂ ਕਿਹਾ ਤੁਸੀਂ ਲੈ ਆਓ ਨਰਮਾ, ਕਿਉਂਕਿ ਟਾਈਮ ਨਾਲ ਤੋਲ ਲਾਂਗੇ। ਸਰਦਾਰ ਸਾਹਿਬ ਜੀ ਘਰੇ ਹੈ ਨਹੀਂ ਗੇ, ਟਰੈਕਟਰ ਖਰਾਬ ਹੋ ਗਿਆ, ਇਸ ਵਾਸਤੇ ਸਹੀ ਕਰਾਉਣ ਗਏ ਹੋਏ ਆ। ਤੇ ਆਪਾਂ ਤਾਂ ਨਰਮਾ ਵੀ ਲੈ ਕੇ ਚੱਲੇ, ਨਾਲ ਵੀਡੀਓ ਵੀ ਸ਼ੂਟ ਕਰ ਰਹੇ। ਬਹੁਤ ਕਠਿਨ ਕੰਮ ਹੈਗਾ ਜੀ ਕਰਨਾ। ਤੇ ਹਾਂਜੀ ਜੀ, ਚੱਲਦੇ ਆਂ ਆਪਾਂ ਨਾਲੇ ਨਰਮਾ ਲੈ ਕੇ ਤੇ ਨਾਲੇ ਆਪਾਂ ਤੋਲਦੇ ਆਂ। ਸਾਰੀ ਲੇਬਰ ਤਾਂ ਅੱਗੋਂ ਆ ਗਈਆਂ ਤਾਰਾਂ। ਤੇ ਵੇਖੋ ਮਗਰ ਬੱਕਰੀ ਵੀ ਫਿਰਦੀ ਭੌਂਕਦੀ।